ਪੰਜਾਬ ਸਰਕਾਰ ਵੱਲੋਂ ਪਿਛਲੇ ਦੋ ਮਹੀਨਿਆਂ ਤੋਂ ਕਰੀਬ ਜਿਹੜੀ ਹੈ ਜੀਵਨ ਜੋਤ ਮੁਹਿੰਮ ਜਿਹੜੀ ਹੈ ਟੂ ਉਹ ਚਲਾਈ ਹੋਈ ਹੈ, ਕਿਉਂਕਿ ਇਸ ਮੁਹਿੰਮ ਦੇ ਵਿੱਚ ਜਿਹੜੇ ਬੱਚੇ ਨੇ ਸੜਕਾਂ ਤੇ ਮ, ਜਿਹੜੇ ਭੀਖ ਮੰਗਦੇ ਨੇ ਕਿ ਉਹਨਾਂ ਕੋਲ ਜਬਰਨ ਮੰਗਵਾਈ ਤੇ ਭੀਖ ਤਾਂ ਨਹੀਂ ਮੰਗਵਾਈ ਜਾ ਰਹੀ। ਇਸ ਮੁੱਦੇ ਨੂੰ ਲੈ ਕੇ ਸਰਕਾਰ ਜਿਹੜੀ ਹੈ ਸਖਤ ਦਿਖਾਈ ਦਿੱਤੀ ਹੈ ਤੇ ਚਾਈਲਡ ਵਿਭਾਗ ਨੂੰ ਜਿਹੜਾ ਇਹਦਾ ਜ਼ਿੰਮਾ ਸੌਂਪਿਆ ਵੀ ਜਿਹੜੇ ਵੀ ਬੱਚੇ ਜਬਰਨ ਜਿਨ੍ਹਾਂ ਕੋਲ ਭੀਖ ਮੰਗਵਾਈ ਜਾਂਦੀ ਹੈ, ਉਹਨਾਂ ਦਾ ਪਤਾ ਲਗਾਉਣ, ਤਾਂ ਜੋ ਉਹਨਾਂ ਨੂੰ ਜਿਹੜਾ ਵੀ ਵੀ ਫੜ ਕੇ ਤੇ ਉਹਨਾਂ ਦੇ ਜਿਹੜੇ ਘਰਦਿਆਂ ਦੇ ਤੱਕ ਜਿਹੜਾ ਪਹੁੰਚਾਇਆ ਜਾ ਸਕੇ। ਹੁਣ ਤੱਕ ਕਿੰਨੇ ਲੋਕ ਜਿਹੜੇ ਆ ਜ਼ਿਲ੍ਹਾ Firozpur ਵਿੱਚ ਬੱਚੇ ਜਿਹੜੇ ਆ ਚਾਈਲਡ ਪ੍ਰੋਟੈਕਸ਼ਨ ਵਿਭਾਗ ਨੇ ਜਿਹੜਾ ਵੀ ਉਹ ਬਰਾਮਦ ਕੀਤੇ ਆ ਤੇ ਉਹਨਾਂ ਦੇ ਘਰੇ ਪਹੁੰਚਾਉਣ ਤੱਕ ਦੀ ਜਿਹੜੀ ਆ ਵੀ ਉਹ ਕੋਸ਼ਿਸ਼ਾਂ ਕੀਤੀਆਂ ਨੇ। ਤੇ ਹੁਣ ਇਹਨਾਂ ਨਾਲ ਗੱਲ ਕਰਾਂਗੇ, ਸਾਡੇ ਨਾਲ ਅਧਿਕਾਰੀ ਮੌਜੂਦ ਨੇ ਮੈਡਮ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ ਨਮਸਕਾਰ ਜੀ। ਮੈਮ, ਹੁਣ ਤੱਕ ਜਿਹੜੀ ਜੀਵਨ ਜੋਤ ਮੁਹਿੰਮ ਦੇ ਵਿੱਚ ਕਿੰਨੇ ਬੱਚੇ ਆ ਜਿਹੜੇ ਤੁਸੀਂ Trace ਕੀਤੇ ਆ ਤੇ ਉਹਨਾਂ ਨੂੰ ਪਰਿਵਾਰ ਤੱਕ ਪਹੁੰਚਾਉਣ ਦਾ ਕੰਮ ਕੀਤਾ?
ਨਮਸਕਾਰ ਸਰ। ਸਰ, ਹੁਣ ਤੱਕ ਸਾਨੂੰ ਜਿਹੜੀ ਅ, ਪਿਛਲੇ ਢਾਈ ਮਹੀਨੇ ਤੋਂ ਇਹ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਹੁਣ ਤੱਕ ਸਾਨੂੰ ਦਸ ਬੱਚੇ ਮਿਲੇ ਆ, ਜਿਨ੍ਹਾਂ ਨੂੰ ਅਸੀਂ ਪੇਰੈਂਟਸ ਦੇ ਸਪੁਰਦ ਕੀਤਾ ਹੈ ਜੀ। ਔਰ ਅਸੀਂ ਲਗਾਤਾਰ ਜਿਹੜੀ ਇਸ ਮੁਹਿੰਮ ਦੇ ਦੌਰਾਨ ਚੈਕਿੰਗ ਕਰਦੇ ਹਾਂ, ਅਸੀਂ ਸੁਬਾਹ ਸ਼ਾਮ ਦੇ ਵਿੱਚ ਜਿਵੇਂ ਆਪਣੇ ਧਾਰਮਿਕ ਸਥਾਨ ਨੇ, ਜਿੱਥੇ ਸੁਬਾਹ ਜਾਂ ਸ਼ਾਮ ਨੂੰ ਜ਼ਿਆਦਾ ਰਸ਼ ਹੁੰਦਾ, ਉੱਥੇ ਵੀ ਅਸੀਂ ਲਗਾਤਾਰ ਚੈਕਿੰਗ ਕਰਵਾ ਰਹੇ ਹਾਂ। ਔਰ ਮਤਲਬ ਕਿ ਜੋ ਵੀ ਅਸੀਂ ਖਾਸ ਧਿਆਨ ਰੱਖਦੇ ਹਾਂ, ਔਰ ਬੱਚੇ ਮਿਲਣ ਤੋਂ ਬਾਅਦ ਵਿੱਚ ਅਸੀਂ ਪੇਰੈਂਟਸ ਨੂੰ ਬਾਲ ਭਲਾਈ ਕਮੇਟੀ 'ਤੇ ਪੇਸ਼ ਕਰਦੇ ਹਾਂ, ਔਰ ਕਮੇਟੀ ਵੱਲੋਂ ਅਸੀਂ ਸਖਤੀ ਨਾਲ ਉਹਨਾਂ ਨੂੰ ਹਦਾਇਤ ਕਰਦੇ ਹਾਂ ਕਿ ਤੁਸੀਂ ਬੱਚਿਆਂ ਤੋਂ ਭੀਖ ਨਹੀਂ ਮੰਗਵਾਉਣੀ, ਬੱਚਿਆਂ ਨੂੰ ਤੁਸੀਂ ਸਕੂਲ ਭੇਜੋ, ਬੱਚਿਆਂ ਨੂੰ ਤੁਸੀਂ ਪੜ੍ਹਾਓ, ਕਿਉਂਕਿ ਬੱਚੇ ਹੀ ਸਾਡੇ ਦੇਸ਼ ਦਾ ਜਿਹੜਾ ਭਵਿੱਖ ਹਨ।
ਮੈਮ, ਜੇ ਤਿਉਹਾਰਾਂ ਦੇ ਦਿਨਾਂ ਦੀ ਗੱਲ ਕੀਤੀ ਜਾਵੇ, ਤਿਉਹਾਰਾਂ ਦੇ ਦਿਨਾਂ ਦੇ ਵਿੱਚ ਮੰਗਣ ਵਾਲੇ ਅਤੇ ਜਿਹੜੇ ਬੱਚੇ ਹੈਗੇ ਆ ਜ਼ਿਆਦਾਤਰ ਦੇਖਣ ਨੂੰ ਮਿਲਦਾ ਵੀ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਹੁੰਦੇ ਆ ਅਤੇ ਜਾਂ ਜਿੱਥੇ ਮਤਲਬ ਟ੍ਰੈਫਿਕ ਜਾਮ ਹੁੰਦੀ ਆ, ਲਾਈਟਾਂ ਹੁੰਦੀਆਂ, ਉੱਥੇ ਖੜ੍ਹੇ ਹੁੰਦੇ ਦਿਖਾਈ ਦਿੱਤੇ ਆ। ਇਹਨਾਂ ਦੇ ਕੰਟਰੋਲ ਕਰਨ ਵਾਸਤੇ ਵੀ ਤੁਹਾਡੇ ਵੱਲੋਂ ਜਿਹੜੇ ਹੁਣ ਜਿਹੜੀ ਲਗਾਤਾਰ ਕੋਈ ਮੁਹਿੰਮ ਕੀਤੀ ਜਾ ਰਹੀ ਹੈ, ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ?
ਸਰ, ਇਹ ਸਾਡੀ ਜਿਹੜੀ ਮੁਹਿੰਮ ਦੇ ਤਹਿਤ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ। ਲਗਾਤਾਰ ਤਿਉਹਾਰਾਂ ਦੇ ਦਿਨ ਦੇ ਵਿੱਚ ਵੀ ਅਸੀਂ ਲਗਾਤਾਰ ਇਸ ਮੁਹਿੰਮ ਦੇ ਵਿੱਚ ਚੈਕਿੰਗ ਕਰਵਾ ਰਹੇ ਹਾਂ। ਲਗਾਤਾਰ ਅਸੀਂ ਆਪਣਾ ਸ਼ਡਿਊਲ ਬਣਾਉਂਦੇ ਹਾਂ, ਔਰ ਸਮਟਾਈਮਸ ਸਾਨੂੰ ਸਾਡਾ ਜਿਹੜਾ ਟੋਲ ਫਰੀ ਨੰਬਰ ਹੈ ਵਨ ਜ਼ੀਰੋ ਨਾਈਨ ਏਟ, ਸਾਨੂੰ ਉਹਦੇ ਥਰੂ ਵੀ ਕਾਲ ਆ ਜਾਂਦੀ ਹੈ ਕਿ ਕੋਈ ਬੱਚਾ ਭੀਖ ਮੰਗ ਰਿਹਾ। ਅਸੀਂ ਮੌਕੇ 'ਤੇ ਪਹੁੰਚ ਕੇ ਉੱਥੇ ਪੁਲਿਸ ਟੀਮ ਨਾਲ ਮੌਕੇ 'ਤੇ ਪਹੁੰਚ ਕੇ ਅਸੀਂ ਉੱਥੇ ਚੈਕਿੰਗ ਕਰਵਾਉਂਦੇ ਹਾਂ, ਬੱਚਿਆਂ ਨੂੰ ਰੈਸਕਿਊ ਕਰਵਾਉਂਦੇ ਹਾਂ। ਔਰ ਬੱਚਿਆਂ ਦਾ ਅਗਰ ਪ੍ਰੂਫ ਦੇਖਦੇ ਹਾਂ, ਜਿਹੜਾ ਅਡਲਟ ਪਰਸਨ ਆ ਜਿਹਦੇ ਨਾਲ ਉਹ ਬੱਚਾ ਹੈ, ਅਗਰ ਤਾਂ ਉਹ ਪ੍ਰੂਫ ਸਾਨੂੰ ਦਿੰਦੇ ਆ ਤਾਂ ਠੀਕ ਹੈ, ਅਦਰਵਾਈਜ਼ ਅਸੀਂ ਮਤਲਬ ਕਿ ਉਹਦਾ ਕੱਲ੍ਹ ਨੂੰ ਡੀ ਐਨ ਏ ਕਰਵਾ ਕੇ ਜੋ ਵੀ ਫਰਦਰ ਕਾਰਵਾਈ ਹੈ ਉਹ ਅਸੀਂ ਕਰਾਂਗੇ।
ਮੈਮ, ਹੁਣ ਦੇਖਿਆ ਵੀ ਪੰਜ ਜਿਹੜੇ ਆ ਬੱਚੇ ਵੀ ਤੁਸੀਂ ਜਿਹੜੇ ਆ ਰੈਸਕਿਊ ਕੀਤੇ ਆ, ਮਤਲਬ ਕਿ ਇਹ ਜਿਹੜੇ ਭੀਖ ਮੰਗ, ਇਹਨਾਂ ਦੇ ਜਦੋਂ ਜਾਣਕਾਰੀ ਜਦੋਂ ਤੁਸੀਂ ਪ੍ਰਾਪਤ ਕੀਤੀ ਹੈ, ਕੀ ਨਿਕਲ ਕੇ ਸਾਹਮਣੇ ਜਿਹੜਾ ਆਇਆ?
ਸਰ, ਜਦੋਂ ਅਸੀਂ ਇਹਨਾਂ ਦੀ ਜਾਣਕਾਰੀ ਪ੍ਰਾਪਤ ਕੀਤੀ ਹੈ ਤਾਂ ਜਿਹੜੇ ਉਹ ਬੱਚੇ ਉਹ ਆਪਣੀ ਮਦਰ ਦੇ ਨਾਲ ਹੀ ਭੀਖ ਮੰਗਣ ਆ ਆਏ ਹੋਏ ਸੀਗੇ। ਅੱਛਾ, ਮਦਰ ਜਿਹੜਾ ਬੱਚਾ ਸੀ ਇੱਕ, ਉਹ ਬਿਲਕੁਲ ਉਹ ਉਹਦੀ ਗੋਦੀ ਦੇ ਵਿੱਚ ਸੀ ਔਰ ਅਸੀਂ ਉਹਨੂੰ ਕਿਹਾ ਕਿ ਤੂੰ ਮਤਲਬ ਕਿ ਆਪਣੇ ਬੱਚਿਆਂ ਦਾ ਭਵਿੱਖ ਕਿਉਂ ਖਰਾਬ ਕਰ ਰਹੀ ਆ। ਉਹ ਬੱਚੇ ਮੁੱਲਾਂਪੁਰ ਲੁਧਿਆਣੇ ਤੋਂ ਆਏ ਹੋਏ ਸੀ ਆਪਣੀ ਮਾਤਾ ਦੇ ਨਾਲ ਇਹ ਹਨੂੰਮਾਨ ਮੰਦਿਰ ਦੇ ਵਿੱਚ, ਔਰ ਉਹ ਉੱਥੇ ਬੈਠੇ, ਮਤਲਬ ਕਿ ਉਹ ਲੇਡੀ ਆਪ ਵੀ ਬੈਠੀ ਹੋਈ ਸੀ ਔਰ ਬੱਚੇ ਉਹ ਉਹਦੇ ਕੋਲ ਬੈਠੇ ਹੋਏ ਸੀ। ਅਸੀਂ ਉਹ ਉਹਨੂੰ ਮਤਲਬ ਸਪੈਸ਼ਲ ਇੱਕ ਤਾਂ ਮਤਲਬ ਕਿ ਉਹਨੂੰ ਇਹ ਸਮਝਾਇਆ ਕਿ ਤੂੰ ਆਪਣੇ ਬੱਚਿਆਂ ਦਾ ਭਵਿੱਖ ਖਰਾਬ ਕਰ ਰਹੀ ਔਰ ਇਹਨਾਂ ਨੂੰ ਤੂੰ ਪੜ੍ਹਾ ਲਿਖਾ ਨਾ ਤਾਂ ਜੋ ਮਤਲਬ ਕਿ ਇਹਨਾਂ ਦਾ ਵਧੀਆ ਭਵਿੱਖ ਬਣ ਸਕੇ।
ਮੈਮ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ ਮਤਲਬ ਕੋਈ ਜਾਣਕਾਰੀ ਫੋਨ ਕਾਲ ਆਈ ਸੀ ਤੇ ਜਾਂ ਤੁਹਾਡੇ ਆਪਣੇ ਸੋਰਸਿਸ ਜਿਹੜਾ ਪਤਾ ਲੱਗਿਆ ਵੀ ਇਹ ਜਿਹੜੇ ਬੱਚੇ ਆ ਭੀਖ ਉੱਤੇ ਮੰਗਦੇ ਪਏ ਆ ਵੱਡੀ ਤਾਦਾਦ ਵਿੱਚ?
ਸਰ, ਇਹ ਸਾਡਾ ਜਿਹੜਾ ਟੋਲ ਫ੍ਰੀ ਨੰਬਰ ਹੈ ਵਨ ਜ਼ੀਰੋ ਨਾਈਨ ਏਟ, ਉਹਦੇ ਥਰੂ ਹੀ ਸਾਨੂੰ ਮਤਲਬ ਕਿ ਇਹ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਕਿ ਉੱਥੇ ਬੱਚਿਆਂ ਕੋਲੋਂ ਭੀਖ ਮੰਗਵਾਈ ਜਾ ਰਹੀ ਹੈ।
ਤੇ ਹੁਣ ਉਹ ਬੱਚਿਆਂ ਦਾ ਮੈਮ ਕਿਸ ਤਰ੍ਹਾਂ ਕਿੱਥੇ ਭੇਜਿਆ ਗਿਆ?
ਉਹ ਬੱਚਿਆਂ ਨੂੰ ਅਸੀਂ ਮਾਤਾ ਦੇ ਸਪੁਰਦ ਕਰਤਾ ਹੈ। ਅਸੀਂ ਇਹਦਾ ਪ੍ਰੋਪਰ ਫੋਲੋ ਅਪ ਕਰਵਾਵਾਂਗੇ ਕਿ ਬੱਚਿਆਂ ਨੂੰ ਸਕੂਲ ਦੇ ਵਿੱਚ ਐਡਮਿਸ਼ਨ ਕਰਵਾਈ ਗਈ ਹੈ ਕਿ ਨਹੀਂ ਕਰਵਾਈ ਗਈ। ਉਹ ਅਸੀਂ ਆਪਣਾ ਲਗ ਰੈਗੂਲਰ ਫੋਲੋ ਅਪ ਵਗੈਰਾ ਉਹਦਾ ਲਵਾਂਗੇ।
ਇਹ ਸੀ ਸਾਡੇ ਨਾਲ ਮੌਜੂਦ ਮੈਡਮ, ਜਿਨ੍ਹਾਂ ਦਾ ਕਹਿਣਾ ਵੀ ਜਿਹੜੇ ਬੱਚੇ ਆ ਭੀਖ ਮੰਗਦੇ ਆ ਜਾਂ ਛੋਟੇ ਬੱਚੇ ਆ, ਮਾਂ ਪਿਓ ਚਾਹੇ ਉਹਨੂੰ ਭੀਖ ਮੰਗਵਾਉਂਦੇ ਆ, ਉਹਨਾਂ ਦੀ ਵੀ ਰੋਕਣ ਵਾਸਤੇ ਜਿਹੜੀ ਆ ਇਹ ਹਰ ਕੋਸ਼ਿਸ਼ਾਂ ਕਰਦੇ ਪਏ ਆ ਤਾਂ ਜੋ ਉਹਨਾਂ ਨੂੰ ਸਮਝਾਇਆ ਜਾ ਸਕੇ ਵੀ ਜਿਹੜੇ ਬੱਚੇ ਆ ਉਹ ਦੇਸ਼ ਦਾ ਭਵਿੱਖ ਹੁੰਦੇ ਆ ਤੇ ਇਹਨਾਂ ਨੂੰ ਸਕੂਲਾਂ ਵਿੱਚ ਜਿਹੜਾ ਪੜ੍ਹਾਇਆ ਜਾਣਾ ਚਾਹੀਦਾ, ਭੀਖ ਨਹੀਂ ਮੰਗਵਾਉਣੀ ਚਾਹੀਦੀ। ਇਹੋ ਜਿਹਾ ਸੰਦੇਸ਼ ਜਿਹੜਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਤੇ ਹੁਣ ਤੱਕ ਜਿਹੜੇ ਆ ਕਰੀਬ ਦੋ ਢਾਈ ਮਹੀਨਿਆਂ ਵਿੱਚ ਦਸ ਜਿਹੜੇ ਬੱਚੇ ਆ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ। ਦੋ ਤਿੰਨ ਬੱਚੇ ਇਹੋ ਜਿਹੇ ਸੀਗੇ ਵੀ ਜਿਹੜੇ ਬਿਨਾਂ ਮਾਂ ਪਿਓ ਦੇ ਜਿਹੜੇ ਆ ਭੀਖ ਮੰਗਦੇ ਹੋਏ ਵੀ ਦੇਖੇ ਗਏ ਤੇ ਉਹਨਾਂ ਨੂੰ ਰੈਸਕਿਊ ਕਰਕੇ ਉਹਨਾਂ ਦੇ ਮਾਂ ਪਿਓ ਤੱਕ ਪਹੁੰਚਾਉਣ ਦੀ ਵੀ ਜਿਹੜੀ ਆ ਇਹਨਾਂ ਵੱਲੋਂ ਜਿਹੜੀ ਆ ਉਹ ਯਤਨ ਕੀਤੇ ਗਏ, ਕੋਸ਼ਿਸ਼ਾਂ ਕੀਤੀਆਂ ਗਈਆਂ, ਕਿਉਂਕਿ ਮਕਸਦ ਇੱਕੋ ਹੀ ਆ ਵੀ ਜਿਹੜੇ ਭੀਖ ਜਿਹੜੇ ਮੰਗਦੇ ਪਏ ਆ ਕਿਤੇ ਉਹਨਾਂ ਨੂੰ ਜਬਰਨ ਕਿਤੇ ਬੱਚਿਆਂ ਦੇ ਕੋਲੋਂ ਜਿਹੜਾ ਭੀਖ ਮੰਗਵਾਉਣ ਦਾ ਕੰਮ ਤਾਂ ਨਹੀਂ ਕੀਤਾ ਜਾ ਰਿਹਾ, ਤੇ ਜਾਂ ਜੇ ਖੁਦ ਵੀ ਪੇਰੈਂਟਸ ਜੇ ਕੋਈ ਆਪਣੀ ਮਾਲੀ ਹਾਲਤ ਜਿੱਦਾਂ ਦੀ ਮਾੜੀ ਹੁੰਦੀ ਆ ਉਹ ਭੀਖ ਮੰਗਵਾਉਂਦਾ ਜੇ ਬੱਚਿਆਂ ਕੋਲ, ਤਾਂ ਉਹਨਾਂ ਨੂੰ ਵੀ ਸਮਝਾਇਆ ਜਾ ਸਕੇ ਵੀ ਤਾਂ ਜੋ ਸਰਕਾਰ ਵੱਲੋਂ ਮੁਫਤ ਜਿਹੜੀ ਸਿੱਖਿਆ ਉਹ ਸਕੂਲਾਂ ਵਿੱਚ ਦਿੱਤੀ ਜਾਂਦੀ ਹੈ ਤੇ ਇਹਨਾਂ ਬੱਚਿਆਂ ਨੂੰ ਜਿਹੜਾ ਸਿੱਖਿਆ ਜਿਹੜੀ ਆ ਉਹ ਦਿਵਾਉਣੀ ਚਾਹੀਦੀ ਹੈ ਤਾਂ ਜੋ ਉਹ ਆਪਣਾ ਭਵਿੱਖ ਬਣਾ ਸਕਣ। ਭੀਖ ਮੰਗਣਾ ਜਿਹੜਾ ਉਹ ਸਹੀ ਜਿਹੜਾ ਕਦਮ ਨਹੀਂ ਹੈਗਾ, ਜਿਸ ਕਰਕੇ ਮਾਂ ਪਿਓ ਨੂੰ ਵੀ ਜਿਹੜੀ ਆ ਤਾੜਨਾ ਵੀ ਕੀਤੀ ਗਈ ਆ ਔਰ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਆ ਵੀ ਅੱਗੇ ਤੋਂ ਅਗਰ ਜੇ ਇਹ ਚੀਜ਼ਾਂ ਸਾਹਮਣੇ ਆਈਆਂ ਤੇ ਉਹਨਾਂ ਦੇ ਖਿਲਾਫ ਜਿਹੜੀ ਆ ਸਖਤ ਐਕਸ਼ਨ ਜਿਹੜਾ ਉਹ ਕੀਤਾ ਜਾਵੇਗਾ। ਪੰਜਾਬ ਸਰਕਾਰ ਵੱਲੋਂ ਪਿਛਲੇ ਦੋ ਮਹੀਨਿਆਂ ਤੋਂ ਕਰੀਬ ਜਿਹੜੀ ਆ ਜੀਵਨ ਜੋਤ ਮੁਹਿੰਮ ਜਿਹੜੀ ਆ ਟੂ ਉਹ ਚਲਾਈ ਹੋਈ ਆ, ਕਿਉਂਕਿ ਇਸ ਮੁਹਿੰਮ ਦੇ ਵਿੱਚ ਜਿਹੜੇ ਬੱਚੇ ਨੇ ਸੜਕਾਂ ਤੇ ਜਿਹੜੇ ਭੀਖ ਮੰਗਦੇ ਨੇ ਕਿ ਉਹਨਾਂ ਕੋਲ ਜਬਰਨ ਮੰਗਵਾਈ ਤੇ ਭੀਖ ਤਾਂ ਨਹੀਂ ਮੰਗਵਾਈ ਜਾ ਰਹੀ, ਇਸ ਮੁੱਦੇ ਨੂੰ ਲੈ ਕੇ ਸਰਕਾਰ ਜਿਹੜੀ ਆ ਸਖਤ ਦਿਖਾਈ ਦਿੱਤੀ ਹੈ ਤੇ ਚਾਈਲਡ ਵਿਭਾਗ ਨੂੰ ਜਿਹੜਾ ਇਹਦਾ ਜ਼ਿੰਮਾ ਸੌਂਪਿਆ ਵੀ ਜਿਹੜੇ ਵੀ ਬੱਚੇ ਜਬਰਨ ਜਿਨ੍ਹਾਂ ਕੋਲ ਭੀਖ ਮੰਗਵਾਈ ਜਾਂਦੀ ਹੈ ਉਹਨਾਂ ਦਾ ਪਤਾ ਲਗਾਉਣ ਤਾਂ ਜੋ ਉਹਨਾਂ ਨੂੰ ਜਿਹੜਾ ਵੀ ਵੀ ਫੜ ਕੇ ਤੇ ਉਹਨਾਂ ਦੇ ਜਿਹੜੇ ਘਰਦਿਆਂ ਦੇ ਤੱਕ ਜਿਹੜਾ ਪਹੁੰਚਾਇਆ ਜਾ ਸਕੇ। ਹੁਣ ਤੱਕ ਕਿੰਨੇ ਲੋਕ ਜਿਹੜੇ ਆ ਜ਼ਿਲ੍ਹਾ Firozpur ਵਿੱਚ ਬੱਚੇ ਜਿਹੜੇ ਆ ਚਾਈਲਡ ਪ੍ਰੋਟੈਕਸ਼ਨ ਵਿਭਾਗ ਨੇ ਜਿਹੜਾ ਵੀ ਉਹ ਬਰਾਮਦ ਕੀਤੇ ਆ ਤੇ ਉਹਨਾਂ ਦੇ ਘਰੇ ਪਹੁੰਚਾਉਣ ਤੱਕ ਦੇ ਜਿਹੜੀ ਆ ਵੀ ਉਹ ਕੋਸ਼ਿਸ਼ਾਂ ਕੀਤੀਆਂ ਨੇ। ਤੇ ਹੁਣ ਇਹਨਾਂ ਨਾਲ ਗੱਲ ਕਰਾਂਗੇ, ਸਾਡੇ ਨਾਲ ਅਧਿਕਾਰੀ ਮੌਜੂਦ ਨੇ ਮੈਡਮ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਮ ਨਮਸਕਾਰ ਜੀ। ਮੈਮ, ਹੁਣ ਤੱਕ ਜਿਹੜੀ ਜੀਵਨ ਜੋਤ ਮੁਹਿੰਮ ਦੇ ਵਿੱਚ ਕਿੰਨੇ ਬੱਚੇ ਆ ਜਿਹੜੇ ਤੁਸੀਂ Trace ਕੀਤੇ ਆ ਤੇ ਉਹਨਾਂ ਨੂੰ ਪਰਿਵਾਰ ਤੱਕ ਪਹੁੰਚਾਉਣ ਦਾ ਕੰਮ ਕੀਤਾ?
ਨਮਸਕਾਰ ਸਰ। ਸਰ, ਹੁਣ ਤੱਕ ਸਾਨੂੰ ਜਿਹੜੀ ਪਿਛਲੇ ਢਾਈ ਮਹੀਨੇ ਤੋਂ ਇਹ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਹੁਣ ਤੱਕ ਸਾਨੂੰ ਦਸ ਬੱਚੇ ਮਿਲੇ ਆ, ਜਿਨ੍ਹਾਂ ਨੂੰ ਅਸੀਂ ਪੇਰੈਂਟਸ ਦੇ ਸਪੁਰਦ ਕੀਤਾ ਹੈ ਜੀ। ਔਰ ਅਸੀਂ ਲਗਾਤਾਰ ਜਿਹੜੀ ਇਸ ਮੁਹਿੰਮ ਦੇ ਦੌਰਾਨ ਚੈਕਿੰਗ ਕਰਦੇ ਹਾਂ, ਅਸੀਂ ਸੁਬਾਹ ਸ਼ਾਮ ਦੇ ਵਿੱਚ ਜਿਵੇਂ ਆਪਣੇ ਧਾਰਮਿਕ ਸਥਾਨ ਨੇ ਜਿੱਥੇ ਸੁਬਾਹ ਜਾਂ ਸ਼ਾਮ ਨੂੰ ਜ਼ਿਆਦਾ ਰਸ਼ ਹੁੰਦਾ, ਉੱਥੇ ਵੀ ਅਸੀਂ ਲਗਾਤਾਰ ਚੈਕਿੰਗ ਕਰਵਾ ਰਹੇ ਹਾਂ। ਔਰ ਮਤਲਬ ਕਿ ਜੋ ਵੀ ਅਸੀਂ ਖਾਸ ਧਿਆਨ ਰੱਖਦੇ ਹਾਂ ਔਰ ਬੱਚੇ ਮਿਲਣ ਤੋਂ ਬਾਅਦ ਵਿੱਚ ਅਸੀਂ ਪੇਰੈਂਟਸ ਨੂੰ ਬਾਲ ਭਲਾਈ ਕਮੇਟੀ 'ਤੇ ਪੇਸ਼ ਕਰਦੇ ਹਾਂ ਔਰ ਕਮੇਟੀ ਵੱਲੋਂ ਅਸੀਂ ਸਖਤੀ ਨਾਲ ਉਹਨਾਂ ਨੂੰ ਹਦਾਇਤ ਕਰਦੇ ਹਾਂ ਕਿ ਤੁਸੀਂ ਬੱਚਿਆਂ ਤੋਂ ਭੀਖ ਨਹੀਂ ਮੰਗਵਾਉਣੀ, ਬੱਚਿਆਂ ਨੂੰ ਤੁਸੀਂ ਸਕੂਲ ਭੇਜੋ, ਬੱਚਿਆਂ ਨੂੰ ਤੁਸੀਂ ਪੜ੍ਹਾਓ, ਕਿਉਂਕਿ ਬੱਚੇ ਹੀ ਸਾਡੇ ਦੇਸ਼ ਦਾ ਜਿਹੜਾ ਭਵਿੱਖ ਹਨ।
ਮੈਮ, ਜੇ ਤਿਉਹਾਰਾਂ ਦੇ ਦਿਨਾਂ ਦੀ ਗੱਲ ਕੀਤੀ ਜਾਵੇ, ਤਿਉਹਾਰਾਂ ਦੇ ਦਿਨਾਂ ਦੇ ਵਿੱਚ ਮੰਗਣ ਵਾਲੇ ਅਤੇ ਜਿਹੜੇ ਬੱਚੇ ਹੈਗੇ ਆ, ਜ਼ਿਆਦਾਤਰ ਦੇਖਣ ਨੂੰ ਮਿਲਦਾ ਵੀ ਭੀੜ ਭਾੜ ਵਾਲੇ ਇਲਾਕੇ ਦੇ ਵਿੱਚ ਹੁੰਦੇ ਆ ਅਤੇ ਜਾਂ ਜਿੱਥੇ ਮਤਲਬ ਟ੍ਰੈਫਿਕ ਜਾਮ ਹੁੰਦੀ ਆ, ਲਾਈਟਾਂ ਹੁੰਦੀਆਂ, ਉੱਥੇ ਖੜ੍ਹੇ ਹੁੰਦੇ ਆ ਦਿਖਾਈ ਦਿੱਤੇ ਆ। ਇਹਨਾਂ ਦੇ ਕੰਟਰੋਲ ਕਰਨ ਵਾਸਤੇ ਵੀ ਤੁਹਾਡੇ ਵੱਲੋਂ ਜਿਹੜੇ ਹੁਣ ਜਿਹੜੀ ਲਗਾਤਾਰ ਕੋਈ ਮੁਹਿੰਮ ਕੀਤੀ ਜਾ ਰਹੀ ਹੈ, ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ?
ਸਰ, ਇਹ ਸਾਡੀ ਜਿਹੜੀ ਮੁਹਿੰਮ ਦੇ ਤਹਿਤ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ। ਲਗਾਤਾਰ ਤਿਉਹਾਰਾਂ ਦੇ ਦਿਨ ਦੇ ਵਿੱਚ ਵੀ ਅਸੀਂ ਲਗਾਤਾਰ ਇਸ ਮੁਹਿੰਮ ਦੇ ਵਿੱਚ ਚੈਕਿੰਗ ਕਰਵਾ ਰਹੇ ਹਾਂ। ਲਗਾਤਾਰ ਅਸੀਂ ਆਪਣਾ ਸ਼ਡਿਊਲ ਬਣਾਉਂਦੇ ਹਾਂ ਔਰ ਸਮਟਾਈਮਸ ਸਾਨੂੰ ਸਾਡਾ ਜਿਹੜਾ ਟੋਲ ਫਰੀ ਨੰਬਰ ਹੈ ਵਨ ਜ਼ੀਰੋ ਨਾਈਨ ਏਟ, ਸਾਨੂੰ ਉਹਦੇ ਥਰੂ ਵੀ ਕਾਲ ਆ ਜਾਂਦੀ ਹੈ ਕਿ ਕੋਈ ਬੱਚਾ ਭੀਖ ਮੰਗ ਰਿਹਾ। ਅਸੀਂ ਮੌਕੇ 'ਤੇ ਪਹੁੰਚ ਕੇ ਉੱਥੇ ਪੁਲਿਸ ਟੀਮ ਨਾਲ ਮੌਕੇ 'ਤੇ ਪਹੁੰਚ ਕੇ ਅਸੀਂ ਉੱਥੇ ਚੈਕਿੰਗ ਕਰਵਾਉਂਦੇ ਹਾਂ, ਬੱਚਿਆਂ ਨੂੰ ਰੈਸਕਿਊ ਕਰਵਾਉਂਦੇ ਹਾਂ ਔਰ ਬੱਚਿਆਂ ਦਾ ਅਗਰ ਪ੍ਰੂਫ ਦੇਖਦੇ ਹਾਂ, ਜਿਹੜਾ ਅਡਲਟ ਪਰਸਨ ਆ ਜਿਹਦੇ ਨਾਲ ਉਹ ਬੱਚਾ ਹੈ, ਅਗਰ ਤਾਂ ਉਹ ਪ੍ਰੂਫ ਸਾਨੂੰ ਦਿੰਦੇ ਆ ਤਾਂ ਠੀਕ ਹੈ, ਅਦਰਵਾਈਜ਼ ਅਸੀਂ ਮਤਲਬ ਕਿ ਉਹਦਾ ਕੱਲ੍ਹ ਨੂੰ ਡੀ ਐਨ ਏ ਕਰਵਾ ਕੇ ਜੋ ਵੀ ਫਰਦਰ ਕਾਰਵਾਈ ਹੈ ਉਹ ਅਸੀਂ ਕਰਾਂਗੇ।
ਮੈਮ, ਹੁਣ ਦੇਖਿਆ ਵੀ ਪੰਜ ਜਿਹੜੇ ਆ ਬੱਚੇ ਵੀ ਤੁਸੀਂ ਜਿਹੜੇ ਆ ਰੈਸਕਿਊ ਕੀਤੇ ਆ, ਮਤਲਬ ਕਿ ਇਹ ਜਿਹੜੇ ਭੀਖ ਮੰਗ- ਇਹਨਾਂ ਦੇ ਜਦੋਂ ਜਾਣਕਾਰੀ ਜਦੋਂ ਤੁਸੀਂ ਪ੍ਰਾਪਤ ਕੀਤੀ ਹੈ, ਕੀ ਨਿਕਲ ਕੇ ਸਾਹਮਣੇ ਜਿਹੜਾ ਆਇਆ?
ਸਰ, ਜਦੋਂ ਅਸੀਂ ਇਹਨਾਂ ਦੀ ਜਾਣਕਾਰੀ ਪ੍ਰਾਪਤ ਕੀਤੀ ਹੈ ਤਾਂ ਜਿਹੜੇ ਉਹ ਬੱਚੇ ਉਹ ਆਪਣੀ ਮਦਰ ਦੇ ਨਾਲ ਹੀ ਭੀਖ ਮੰਗਣ ਆ ਆਏ ਹੋਏ ਸੀਗੇ। ਅੱਛਾ, ਮਦਰ ਜਿਹੜਾ ਬੱਚਾ ਸੀ ਇੱਕ, ਉਹ ਬਿਲਕੁਲ ਉਹ ਉਹਦੀ ਗੋਦੀ ਦੇ ਵਿੱਚ ਸੀ ਔਰ ਅਸੀਂ ਉਹਨੂੰ ਕਿਹਾ ਕਿ ਤੂੰ ਮਤਲਬ ਕਿ ਆਪਣੇ ਬੱਚਿਆਂ ਦਾ ਭਵਿੱਖ ਕਿਉਂ ਖਰਾਬ ਕਰ ਰਹੀ ਆ। ਉਹ ਬੱਚੇ ਮੁੱਲਾਂਪੁਰ ਲੁਧਿਆਣੇ ਤੋਂ ਆਏ ਹੋਏ ਸੀ ਆਪਣੀ ਮਾਤਾ ਦੇ ਨਾਲ ਇਹ ਹਨੂੰਮਾਨ ਮੰਦਰ ਦੇ ਵਿੱਚ, ਔਰ ਉਹ ਉੱਥੇ ਬੈਠੇ, ਮਤਲਬ ਕਿ ਉਹ ਲੇਡੀ ਆਪ ਵੀ ਬੈਠੀ ਹੋਈ ਸੀ ਔਰ ਬੱਚੇ ਉਹਦੇ ਕੋਲ ਬੈਠੇ ਹੋਏ ਸੀ। ਅਸੀਂ ਉਹ ਉਹਨੂੰ ਮਤਲਬ ਸਪੈਸ਼ਲ ਇੱਕ ਤਾਂ ਮਤਲਬ ਕਿ ਉਹਨੂੰ ਇਹ ਸਮਝਾਇਆ ਕਿ ਤੂੰ ਆਪਣੇ ਬੱਚਿਆਂ ਦਾ ਭਵਿੱਖ ਖਰਾਬ ਕਰ ਰਹੀ ਔਰ ਇਹਨਾਂ ਨੂੰ ਤੂੰ ਪੜ੍ਹਾ ਲਿਖਾ ਨਾ ਤਾਂ ਜੋ ਮਤਲਬ ਕਿ ਇਹਨਾਂ ਦਾ ਵਧੀਆ ਭਵਿੱਖ ਬਣ ਸਕੇ।
ਮੈਮ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ ਮਤਲਬ ਕੋਈ ਜਾਣਕਾਰੀ ਫੋਨ ਕਾਲ ਆਈ ਸੀ ਤੇ ਜਾਂ ਤੁਹਾਡੇ ਆਪਣੇ ਸੋਰਸਿਸ ਜਿਹੜੇ ਪਤਾ ਲੱਗਿਆ ਵੀ ਇਹ ਜਿਹੜੇ ਬੱਚੇ ਆ ਭੀਖ ਉੱਤੇ ਮੰਗਦੇ ਪਏ ਆ ਵੱਡੀ ਤਾਦਾਦ ਵਿੱਚ?
ਸਰ, ਇਹ ਸਾਡਾ ਜਿਹੜਾ ਟੋਲ ਫਰੀ ਨੰਬਰ ਹੈ ਵਨ ਜ਼ੀਰੋ ਨਾਈਨ ਏਟ, ਉਹਦੇ ਥਰੂ ਹੀ ਸਾਨੂੰ ਮਤਲਬ ਕਿ ਇਹ ਇਨਫੋਰਮੇਸ਼ਨ ਪ੍ਰਾਪਤ ਹੋਈ ਸੀ ਕਿ ਉੱਥੇ ਬੱਚਿਆਂ ਕੋਲੋਂ ਭੀਖ ਮੰਗਵਾਈ ਜਾ ਰਹੀ ਹੈ।
ਤੇ ਹੁਣ ਉਹ ਬੱਚਿਆਂ ਦਾ ਮੈਮ ਕਿਸ ਤਰ੍ਹਾਂ ਕਿੱਥੇ ਭੇਜਿਆ ਗਿਆ?
ਉਹ ਬੱਚਿਆਂ ਨੂੰ ਅਸੀਂ ਮਾਤਾ ਦੇ ਸਪੁਰਦ ਕਰਤਾ ਹੈ। ਅਸੀਂ ਇਹਦਾ ਪ੍ਰੋਪਰ ਫੋਲੋ ਅਪ ਕਰਵਾਵਾਂਗੇ ਕਿ ਬੱਚਿਆਂ ਨੂੰ ਸਕੂਲ ਦੇ ਵਿੱਚ ਐਡਮਿਸ਼ਨ ਕਰਵਾਈ ਗਈ ਹੈ ਕਿ ਨਹੀਂ ਕਰਵਾਈ ਗਈ। ਉਹ ਅਸੀਂ ਆਪਣਾ ਲਗ ਰੈਗੂਲਰ ਫੋਲੋ ਅਪ ਵਗੈਰਾ ਉਹਦਾ ਲਵਾਂਗੇ।
ਇਹ ਸੀ ਸਾਡੇ ਨਾਲ ਮੌਜੂਦ ਮੈਡਮ, ਜਿਨ੍ਹਾਂ ਦਾ ਕਹਿਣਾ ਵੀ ਜਿਹੜੇ ਬੱਚੇ ਆ ਭੀਖ ਮੰਗਦੇ ਆ ਜਾਂ ਛੋਟੇ ਬੱਚੇ ਆ, ਮਾਪਿਓ ਚਾਹੇ ਉਹਨੂੰ ਭੀਖ ਮੰਗਵਾਉਂਦੇ ਆ, ਉਹਨਾਂ ਦੀ ਵੀ ਰੋਕਣ ਵਾਸਤੇ ਜਿਹੜੀ ਆ ਇਹ ਹਰ ਕੋਸ਼ਿਸ਼ਾਂ ਕਰਦੇ ਪਏ ਆ, ਤਾਂ ਜੋ ਉਹਨਾਂ ਨੂੰ ਸਮਝਾਇਆ ਜਾ ਸਕੇ ਵੀ ਜਿਹੜੇ ਬੱਚੇ ਆ ਉਹ ਦੇਸ਼ ਦਾ ਭਵਿੱਖ ਹੁੰਦੇ ਆ ਤੇ ਇਹਨਾਂ ਨੂੰ ਸਕੂਲਾਂ ਵਿੱਚ ਜਿਹੜਾ ਪੜ੍ਹਾਇਆ ਜਾਣਾ ਚਾਹੀਦਾ, ਭੀਖ ਨਹੀਂ ਮੰਗਵਾਉਣੀ ਚਾਹੀਦੀ। ਇਹੋ ਜਿਹਾ ਸੰਦੇਸ਼ ਜਿਹੜਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਤੇ ਹੁਣ ਤੱਕ ਜਿਹੜੇ ਆ ਕਰੀਬ ਦੋ ਢਾਈ ਮਹੀਨਿਆਂ ਵਿੱਚ ਦਸ ਜਿਹੜੇ ਬੱਚੇ ਆ ਜਿਨ੍ਹਾਂ ਨੂੰ ਰੈਸਕਿਊ ਕੀਤਾ ਗਿਆ। ਦੋ ਤਿੰਨ ਬੱਚੇ ਇਹੋ ਜਿਹੇ ਸੀਗੇ ਵੀ ਜਿਹੜੇ ਬਿਨਾਂ ਮਾਪਿਓ ਦੇ ਜਿਹੜੇ ਭੀਖ ਮੰਗਦੇ ਹੋਏ ਵੀ ਦੇਖੇ ਗਏ ਤੇ ਉਹਨਾਂ ਨੂੰ ਰੈਸਕਿਊ ਕਰਕੇ ਉਹਨਾਂ ਦੇ ਮਾਪਿਓ ਤੱਕ ਪਹੁੰਚਾਉਣ ਦੀ ਵੀ ਜਿਹੜੀ ਆ ਇਹਨਾਂ ਵੱਲੋਂ ਜਿਹੜੀ ਆ ਉਹ ਯਤਨ ਕੀਤੇ ਗਏ, ਕੋਸ਼ਿਸ਼ਾਂ ਕੀਤੀਆਂ ਗਈਆਂ, ਕਿਉਂਕਿ ਮਕਸਦ ਇੱਕੋ ਹੀ ਆ ਵੀ ਜਿਹੜੇ ਭੀਖ ਜਿਹੜੇ ਮੰਗਦੇ ਪਏ ਆ, ਕਿਤੇ ਉਹਨਾਂ ਨੂੰ ਜਬਰਨ ਕਿਤੇ ਬੱਚਿਆਂ ਦੇ ਕੋਲੋਂ ਜਿਹੜਾ ਭੀਖ ਮੰਗਵਾਉਣ ਦਾ ਕੰਮ ਤਾਂ ਨਹੀਂ ਕੀਤਾ ਜਾ ਰਿਹਾ, ਤੇ ਜਾਂ ਜੇ ਖੁਦ ਵੀ ਪੇਰੈਂਟਸ ਜੇ ਕੋਈ ਆਪਣੀ ਮਾਲੀ ਹਾਲਤ ਜਿੱਦਾਂ ਦੀ ਮਾੜੀ ਹੁੰਦੀ ਆ ਉਹ ਭੀਖ ਮੰਗਵਾਉਂਦਾ ਜੇ ਬੱਚਿਆਂ ਕੋਲ, ਤਾਂ ਉਹਨਾਂ ਨੂੰ ਵੀ ਸਮਝਾਇਆ ਜਾ ਸਕੇ ਵੀ ਤਾਂ ਜੋ ਸਰਕਾਰ ਵੱਲੋਂ ਮੁਫਤ ਜਿਹੜੀ ਸਿੱਖਿਆ ਉਹ ਸਕੂਲਾਂ ਵਿੱਚ ਦਿੱਤੀ ਜਾਂਦੀ ਹੈ ਤੇ ਇਹਨਾਂ ਬੱਚਿਆਂ ਨੂੰ ਜਿਹੜਾ ਸਿੱਖਿਆ ਜਿਹੜੀ ਆ ਉਹ ਦਿਵਾਉਣੀ ਚਾਹੀਦੀ ਹੈ, ਤਾਂ ਜੋ ਉਹ ਆਪਣਾ ਭਵਿੱਖ ਬਣਾ ਸਕਣ। ਭੀਖ ਮੰਗਣਾ ਜਿਹੜਾ ਉਹ ਸਹੀ ਜਿਹੜਾ ਕਦਮ ਨਹੀਂ ਹੈਗਾ, ਜਿਸ ਕਰਕੇ ਮਾਪਿਆਂ ਨੂੰ ਵੀ ਜਿਹੜੀ ਆ ਤਾੜਨਾ ਵੀ ਕੀਤੀ ਗਈ ਆ ਔਰ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਆ ਵੀ ਅੱਗੇ ਤੋਂ ਅਗਰ ਜੇ ਇਹ ਚੀਜ਼ਾਂ ਸਾਹਮਣੇ ਆਈਆਂ ਤੇ ਉਹਨਾਂ ਦੇ ਖਿਲਾਫ ਜਿਹੜੀ ਆ ਸਖਤ ਐਕਸ਼ਨ ਜਿਹੜਾ ਉਹ ਕੀਤਾ ਜਾਵੇਗਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.